ਪੰਜਾਬ ਦੇ ਫਰੀਦਕੋਟ ਸੰਸਦੀ ਹਲਕੇ ਤੋਂ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਸਮੇਤ ਹੋਰ ਪੰਥਕ ਆਗੂਆਂ ਨਾਲ ਮਿਲ ਕੇ ਸੂਬੇ ਵਿੱਚ ਬਣਨ ਵਾਲੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰ ਦਿੱਤਾ ਹੈ। ਸ਼ਨੀਵਾਰ ਨੂੰ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ, ਜਿਸ ਦਾ ਰਸਮੀ ਐਲਾਨ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਮਾਘੀ ਮੇਲੇ ਦੌਰਾਨ ਹੋਣ ਵਾਲੀ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਵਿੱਚ ਕੀਤਾ ਜਾਵੇਗਾ। ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਪਹੁੰਚੇ ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਵਰਕਰਾਂ ਅਤੇ ਸਮਰਥਕਾਂ ਨਾਲ ਮੀਟਿੰਗ ਕੀਤੀ ਅਤੇ ਮਾਘੀ ਮੇਲੇ ਤੇ ਹੋਣ ਵਾਲੀ ਕਾਨਫਰੰਸ ਦੀਆਂ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਤੇ ਸਾਰਿਆਂ ਨੂੰ ਹੀ ਪਾਰਟੀ ਨਾਲ ਜੁੜਨ ਦਾ ਸੱਦਾ ਦਿੱਤਾ।
ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚੁਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ। ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ ਜੀ ਵਿੱਚ।
ਖਾਲਸਾ ਜੀ, ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਜਾਂ ਕਿਸੇ ਨਾਲ ਸ- ਰਵਾਇਤੀ ਪਾਰਟੀ ਜਿਹੜੀ ਪਹਿਲਾਂ ਚੱਲ ਰਹੀ?
ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ,
ਅਨੰਦਪੁਰ ਸਾਹਿਬ।
ਪਾਰਟੀ ਦਾ ਨਾਮ ਦਾ।
ਅਨੰਦਪੁਰ।
ਜਗ੍ਹਾ ਫਿਕਸ ਹੋ ਗਈ।
ਹਾਂਜੀ, ਹੋ ਗਈ ਜੀ, ਹੋ ਗਈ।
ਖਾਲਸਾ ਜੀ, ਸੂਬੇ ਵਿੱਚ ਪੈਨਸ਼ਨਰਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਡਾ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਐਮ ਸੇਵਾ ਐਪ ਲਾਂਚ ਕੀਤੀ ਜਾ ਰਹੀ ਹੈ, ਜਿਸ ਨਾਲ ਮ੍ਰਿਤਕ ਬਜ਼ੁਰਗ ਪੈਨਸ਼ਨਰਾਂ ਦੇ ਖਾਤਿਆਂ ਵਿੱਚ ਜਾਣ ਵਾਲੀ ਪੈਨਸ਼ਨ ਖਤਮ ਹੋ ਜਾਵੇਗੀ। ਹਰ ਪੈਨਸ਼ਨਰ ਦੀ ਉਹਨਾਂ ਦੇ ਘਰ ਜਾ ਕੇ ਤਸਦੀਕ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਪੈਨਸ਼ਨਰਾਂ ਦੀਆਂ ਲਾਈਵ ਫੋਟੋਆਂ ਵੀ ਲਈਆਂ ਜਾਣਗੀਆਂ, ਜੋ ਇਸ ਐਪ ਵਿੱਚ ਅਪਲੋਡ ਕੀਤੀਆਂ ਜਾਣਗੀਆਂ। ਜਾਂਚ ਦੌਰਾਨ ਜੇਕਰ ਪੈਨਸ਼ਨਰ ਮ੍ਰਿਤਕ ਪਾਇਆ ਗਿਆ ਤਾਂ ਉਸ ਦਾ ਖਾਤਾ ਤੁਰੰਤ ਹਟਾ ਦਿੱਤਾ ਜਾਵੇਗਾ। ਇਹ ਪ੍ਰਕਿਰਿਆ ਇੱਕ ਸਰਵੇਖਣ ਵਿੱਚ ਕੀਤੀ ਜਾਵੇਗੀ। ਆਂਗਣਵਾੜੀ ਵਰਕਰ ਅਤੇ ਸੁਪਰਵਾਈਜ਼ਰ ਹਰ ਪਿੰਡ ਵਿੱਚ ਸਰਵੇ ਕਰਨਗੇ। ਉਸ ਦੇ ਮੋਬਾਈਲ ਤੇ ਐਪ ਸੇਵਾ ਸਥਾਪਿਤ ਕੀਤੀ ਜਾਵੇਗੀ। ਸੂਤਰਾਂ ਅਨੁਸਾਰ ਇਹ ਸਰਵੇਖਣ ਨਵੇਂ ਸਾਲ ਤੋਂ ਹੀ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਇਹ ਸਰਵੇ ਬਾਰਾਂ ਹਜ਼ਾਰ ਤੋਂ ਵੱਧ ਪਿੰਡਾਂ ਦਾ ਹੋਵੇਗਾ, ਜਿਸ ਤੋਂ ਬਾਅਦ ਵਿਭਾਗ ਸ਼ਹਿਰ ਵਿੱਚ ਸਰਵੇ ਲਈ ਸਿਹਤ ਕਰਮਚਾਰੀਆਂ ਦੀ ਮਦਦ ਲਵੇਗਾ। ਪੰਜਾਬ ਸਰਕਾਰ ਨੇ ਇਹ ਫੈਸਲਾ ਉਹਨਾਂ ਦੇ ਦਫ਼ਤਰਾਂ ਨੂੰ ਸੂਚਨਾ ਨਾ ਭੇਜਣ ਕਾਰਨ ਮ੍ਰਿਤਕ ਪੈਨਸ਼ਨਰਾਂ ਦੇ ਖਾਤਿਆਂ ਵਿੱਚ ਜਾਣ ਵਾਲੀ ਪੈਨਸ਼ਨ ਨੂੰ ਰੋਕਣ ਲਈ ਲਿਆ ਹੈ। ਦਰਅਸਲ ਲੰਬੇ ਸਮੇਂ ਤੋਂ ਮਰਨ ਵਾਲੇ ਪੈਨਸ਼ਨਰਾਂ ਦੇ ਖਾਤਿਆਂ ਵਿੱਚ ਪੈਨਸ਼ਨ ਭੇਜੀ ਜਾ ਰਹੀ ਹੈ। ਬਾਅਦ ਵਿੱਚ ਵਿਭਾਗ ਨੂੰ ਇਸ ਪੈਨਸ਼ਨ ਦੀ ਵਸੂਲੀ ਲਈ ਲੰਬਾ ਸਮਾਂ ਉਡੀਕ ਕਰਨੀ ਪਈ। ਅੰਕੜੇ ਅਨੁਸਾਰ ਸਾਲ ਦੋ ਹਜ਼ਾਰ ਬਾਈ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਪੱਚੀ ਤੱਕ ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਹਨ ਅਤੇ ਕਮਿਸ਼ਨ ਪੈਨਸ਼ਨਰਾਂ ਦੇ ਖਾਤਿਆਂ ਵਿੱਚ ਇੱਕ ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਭੇਜੀ ਗਈ ਹੈ। ਮਰਨ ਵਾਲੇ ਪੈਨਸ਼ਨਰਾਂ ਦੇ ਵਿੱਚ ਜ਼ਿਆਦਾਤਰ ਉਹ ਸਨ ਜਿਨ੍ਹਾਂ ਦੇ ਪਰਿਵਾਰ ਨੇ ਉਹਨਾਂ ਦੀ ਮੌਤ ਬਾਰੇ ਸਰਕਾਰ ਨੂੰ ਸੂਚਿਤ ਨਹੀਂ ਕੀਤਾ, ਜਿਸ ਕਾਰਨ ਸਰਕਾਰ ਨੂੰ ਪੈਨਸ਼ਨ ਵਜੋਂ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਹੋਏ ਕਰੋੜਾਂ ਰੁਪਏ ਦੀ ਵਸੂਲੀ ਲਈ ਵੱਡੀ ਪ੍ਰਕਿਰਿਆ ਵਿੱਚੋਂ ਲੰਘਣਾ ਪੈਂਦਾ ਹੈ, ਜਿਸ ਕਾਰਨ ਕਾਫੀ ਲੰਮਾ ਸਮਾਂ ਲੱਗ ਜਾਂਦਾ ਹੈ। ਇਸ ਕਾਰਨ ਸਰਕਾਰ ਨੇ ਸਰਵੇ ਕਰਵਾਉਣ ਦਾ ਕਦਮ ਚੁੱਕਿਆ ਹੈ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੂਰੇ ਦੇਸ਼ ਦੇ ਖੇਤੀਬਾੜੀ ਮੰਤਰੀਆਂ ਨਾਲ ਵਰਚੁਅਲ ਮੀਟਿੰਗ ਕੀਤੀ, ਜਿਸ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੌਜੂਦ ਰਹੇ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮੀਟਿੰਗ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਮਸਲਾ ਚੁੱਕਿਆ। ਉਹਨਾਂ ਨੇ ਕਿਹਾ ਕਿ ਸ਼ਿਵਰਾਜ ਸਿੰਘ ਚੌਹਾਨ ਇਸ ਮਾਮਲੇ ਵਿੱਚ ਨਿੱਜੀ ਤੌਰ ਤੇ ਦਖਲ ਦੇਣ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚਾਲੀਵੇਂ ਦਿਨ ਦਾਖਲ ਹੋ ਚੁੱਕਿਆ ਹੈ। ਉਹਨਾਂ ਡੱਲੇਵਾਲ ਦੀ ਮੌਜੂਦਾ ਹਾਲਤ ਤੋਂ ਜਾਣੂ ਕਰਵਾਉਂਦਿਆਂ ਕੇਂਦਰੀ ਖੇਤੀਬਾੜੀ ਮੰਤਰੀ ਨੇ ਅਪੀਲ ਕੀਤੀ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰੇ।
ਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਅੱਜ ਇਕਤਾਲੀਵਾਂ ਦਿਨ ਆ ਉਹਨਾਂ ਦਾ, ਉਸ ਨਾਲ ਤੁਸੀਂ ਆਪ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਨਿੱਜੀ ਦਿਲਚਸਪੀ ਲੈ ਕੇ ਉਹਦੇ ਵਿੱਚ ਆਪ ਯੋਗਦਾਨ ਪਾ ਸਕਦੇ ਹੋ। ਗੱਲਬਾਤ ਦਾ ਜਿਹੜਾ ਗੱਲਬਾਤ ਲਈ ਤੁਸੀਂ ਉਹਨਾਂ ਨੂੰ ਵੀ ਤਿਆਰ ਕਰ ਸਕਦੇ ਆ ਆਪਦੇ ਵੱਲੋਂ ਵੀ, ਔਰ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਨੇ ਕਿਸਾਨਾਂ ਦੀਆਂ, ਆਪਾਂ ਸਾਰੇ ਹੀ ਜਾਣਦੇ ਹਾਂ। ਤੁਸੀਂ ਤਾਂ ਤਿੰਨ ਵਾਰ, ਸ਼ਾਇਦ ਤਿੰਨ ਵਾਰ ਕੇ ਇਸ ਤੋਂ ਵੱਧ ਵੀ ਇੱਕ ਸਟੇਟ ਦੇ ਮੁੱਖ ਮੰਤਰੀ ਰਹੇ ਹੋ। ਸੈਂਟਰ ਤੇ ਬਹੁਤ ਸਾਰੀਆਂ ਜਿਹੜੀਆਂ ਉਮੀਦਾਂ ਸਟੇਟਾਂ ਨੂੰ ਹੁੰਦੀਆਂ, ਸਾਨੂੰ ਵੀ ਉਮੀਦ ਹੈ ਕਿ ਤੁਸੀਂ ਇਹਦੇ ਵਿੱਚ ਨਿੱਜੀ ਦਖਲ ਦੇ ਕੇ ਜਿਹੜੀ ਵੱਡੀ ਅੱਜ ਦੀ ਲੋੜ ਹੈ ਪੰਜਾਬ ਲਈ ਕਿ ਉਸ ਸਥਿਤੀ ਨੂੰ ਸੰਭਾਲਣ ਦੇ ਲਈ ਤੁਸੀਂ ਆਪ ਯੋਗਦਾਨ ਪਾਓ। ਮੈਂ ਇਹ ਤੁਹਾਡੇ ਤੇ ਵੱਡੀ ਉਮੀਦ ਰੱਖਦਾ ਹੋਇਆ ਬੇਨਤੀ ਕਰਦਾ। ਦੂਸਰਾ, ਜੇ ਸੂਬਾ ਵੀ ਪੱਕਾ ਕੋਈ ਹੋਵੇ ਵੀ ਕਈ ਵਾਰੀ।
ਹਰਿਆਣਾ ਪੰਜਾਬ ਦੀ ਖਨੌਰੀ ਸਰਹੱਦ ਤੇ ਕਿਸਾਨਾਂ ਦੀ ਮਹਾਪੰਚਾਇਤ ਹੋਈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਸਟ੍ਰੈਚਰ ਤੇ ਸਟੇਜ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਚੜ੍ਹਦੀ ਕਲਾ ਦਾ ਸੁਨੇਹਾ ਦਿੰਦਿਆਂ ਕਿਹਾ ਕਿ ਅਸੀਂ ਮੋਰਚਾ ਜਿੱਤ ਕੇ ਰਹਾਂਗੇ। ਡੱਲੇਵਾਲ ਨੇ ਕਿਹਾ ਕਿ ਪੁਲਿਸ ਨੇ ਮੈਨੂੰ ਹਟਾਉਣ ਲਈ ਕਈ ਵਾਰ ਕੋਸ਼ਿਸ਼ ਕੀਤੀ। ਜਦੋਂ ਲੋਕਾਂ ਨੂੰ ਪਤਾ ਲੱਗਾ ਤਾਂ ਪੰਜਾਬ ਅਤੇ ਹਰਿਆਣਾ ਤੋਂ ਸੈਂਕੜੇ ਨੌਜਵਾਨਾਂ ਨੇ ਸਾਡੇ ਕੋਲ ਪਹੁੰਚ ਕੇ ਮੋਰਚਾ ਸੰਭਾਲ ਲਿਆ। ਜੋ ਅੱਜ ਮੋਰਚੇ ਤੇ ਪਹੁੰਚੇ ਹਨ, ਇਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੈ। ਸਰਕਾਰ ਜਿੰਨੀ ਮਰਜ਼ੀ ਜ਼ੋਰ ਲਾ ਲਵੇ, ਅਸੀਂ ਮੋਰਚਾ ਜਿੱਤ ਕੇ ਰਹਾਂਗੇ। ਡੱਲੇਵਾਲ ਨੇ ਅੱਗੇ ਕਿਹਾ ਕਿ ਬਹੁਤੇ ਡੱਲੇਵਾਲ ਨੇ ਅੱਗੇ ਕਿਹਾ ਕਿ ਬਹੁਤ ਸਾਰੇ ਕੰਮ ਔਖੇ ਹਨ, ਪਰ ਜੇਕਰ ਅਸੀਂ ਬੈਠੇ-ਬੈਠੇ ਇਹ ਸੋਚਦੇ ਰਹੀਏ ਤਾਂ ਔਖਾ ਹੈ ਤਾਂ ਸਾਨੂੰ ਬਹੁਤ ਨੁਕਸਾਨ ਹੋਵੇਗਾ।
ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਸਾਡੀਆਂ ਭੈਣਾਂ, ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਰਲ ਕੇ ਮੋਰਚਾ ਲਾਇਆ ਸੀ। ਤੇਰਾਂ ਮਹੀਨੇ ਦਿੱਲੀ ਸਰਕਾਰ ਦੇ ਨਾਲ ਜਦੋਜਹਿਦ ਕੀਤੀ ਸੀ। ਮੇਰੇ ਵਰਕਰਾਂ ਨੇ ਮੈਥੋਂ ਇੱਕ ਗੱਲ ਪੁੱਛੀ ਸੀ, ਪ੍ਰਧਾਨ ਜੀ, ਸਰਕਾਰ ਆਖਰੀ ਹਮਲਾ ਕਿਹੜਾ ਕਰੂਗੀ? ਮਖਾ ਜਦੋਂ ਸਰਕਾਰ ਦਾ ਕੋਈ ਚਾਰਾਜੋਈ ਨਾ ਚੱਲੀ, ਪੱਚੀ ਹਜ਼ਾਰ ਬੰਦਾ ਆਰ ਐਸ ਦਾ ਗੁੰਡਾ ਸੈਂਟਰ ਸਰਕਾਰ ਕੋਲੇ ਹੈ, ਆਖਰੀ ਜਾ ਕੇ ਉਹ ਤੁਹਾਨੂੰ ਸਾਡੇ ਤੇ ਹਮਲਾ ਕਰਾਊ। ਤੁਹਾਡੇ ਚੇਤੇ ਹੋਣਾ ਚਾਹੀਦਾ, ਉਸ ਗੁੰਡਿਆਂ ਨੇ ਜਿਹੜੇ ਸਾਥੋਂ ਮੂਹਰੇ ਸਟੇਜ ਲੱਗੀ ਸੀ ਸੰਭੂ ਬਾਰਡਰ ਤੇ, ਪੰਧੇਰ ਦੀ ਸਟੇਜ ਦੇ ਉੱਤੇ ਆ ਕੇ ਦਿਨ ਦਿਹਾੜੇ ਕਬਜ਼ਾ ਮਤਲਬ ਹਮਲਾ ਕੀਤਾ ਤੇ ਸਾਡੇ ਕਿਸਾਨਾਂ ਨੇ ਮੂੰਹ ਤੋੜਮਾ ਜਵਾਬ ਦਿੱਤਾ। ਫੇਰ ਹਮਲਾ ਉਹਨਾਂ ਨੇ ਰਾਜਸਥਾਨ ਬਾਰਡਰ ਦੇ ਉੱਤੇ ਜਿਹੜੇ ਸਾਡੇ ਦੋ ਹਜ਼ਾਰ ਨੌਜਵਾਨ ਗਾਹਾਂ ਲੰਘੇ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ। ਪਰ ਲੜਨ ਵਾਲੇ ਲੋਕ ਜਿਹੜੇ ਬੁੱਢੇ ਆਗੂ ਮਗਰ ਤੇ ਉਹਨਾਂ ਨੇ ਆ ਕੇ ਮਦਦ ਕੀਤੀ ਤੇ ਉਹਨਾਂ ਨੂੰ ਮੂੰਹ ਤੋੜਮਾ ਜਵਾਬ ਦਿੱਤਾ। ਫਿਰ ਜਿੱਥੇ ਜ਼ਿਆਦਾ ਜੇ ਯੂਪੀ ਦੇ ਵਿੱਚ ਕਹਦੀਏ, ਸਾਡੇ ਸੀਨੀਅਰ ਲੀਡਰ ਟਿਕੈਤ ਸਾਹਿਬ ਉੱਥੇ ਲੜਾਈ ਲੜਾ ਰਹੇ ਸੀ, ਮੋਰਚਾ ਲਾਇਆ ਸੀ ਤੇ ਵੱਧ ਗਿਣਤੀ ਉੱਥੇ ਸਰਦਾਰਾਂ ਦੀ ਸੀਗੀ ਤੇ ਉੱਥੇ ਹਮਲਾ ਕੀਤਾ। ਫਿਰ ਟਿਕੈਤ ਸਾਹਿਬ ਪ੍ਰਾਪਤ ਹੋਏ, ਸਾਰੇ ਭਾਰਤ ਦੇ ਲੋਕ ਦੁਬਾਰੇ ਫੇਰ ਉਸ ਮੋਰਚੇ ਦੇ ਵਿੱਚ ਆ ਗਏ। ਇਹ ਸੈਂਟਰ ਸਰਕਾਰ ਨੂੰ ਭੁਲੇਖਾ ਵੀ ਸਾਡੇ ਮੋਰਚੇ ਨੂੰ ਤੋੜ ਦੂ, ਫੁੱਟਾਂ ਪਾ ਦੂ, ਬਿਲਕੁਲ ਨਹੀਂ ਪਾ ਸਕਦੀ। ਅੱਜ ਸਾਡਾ ਸਾਥੀ, ਸਾਡੇ ਮੁਕਾਬਲੇ ਦਾ ਲੀਡਰ ਮਰਨ ਵਰਤ ਤੇ ਬੈਠਾ। ਮੈਂ ਐਲਾਨ ਕਰਦਾ, ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਅਸੀਂ ਉਸ ਮੋਰਚੇ ਦੀ ਹਮਾਇਤ ਕਰਦੇ ਹਾਂ। ਸਾਡੇ ਨੇਤਾ ਨੇ ਇੱਕ ਗੱਲ ਕਹੀ ਹੈ, ਜੇ ਸੈਂਟਰ ਸਰਕਾਰ ਮੇਰੇ ਨਾਲ ਕੋਈ ਗੱਲ ਚਲਾ ਲੇ ਤਾਂ ਮੈਂ ਮੈਡੀਕਲ ਸ਼ੁਰੂ ਕਰ ਦੂੰਗਾ, ਤੇ ਸੈਂਟਰ ਸਰਕਾਰ ਹਜੇ ਗੱਲਬਾਤ ਚਲਾਉਣ ਨੂੰ ਤਿਆਰ ਨਹੀਂ, ਤੇ ਜੇ ਕਦੋਂ ਉਦੋਂ ਗੱਲ ਚਲਾਏਗੀ ਜਦੋਂ ਸਾਡੇ ਸਾਥੀ ਦੀ ਜਾਨ ਚਲੀ ਗਈ। ਭੁਲੇਖਾ ਤੁਹਾਨੂੰ ਵੀ ਅਸੀਂ ਦੋ ਇੱਕ ਦੋ ਥਾਂ, ਸਾਡਾ ਦਿਲ ਇੱਕ ਹੈ, ਸਾਡਾ ਮਨ ਇੱਕ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਕੱਠੇ ਹੋਣਾ ਹੈ। ਜਿਵੇਂ ਪਹਿਲਾਂ ਸੈਂਟਰ ਸਰਕਾਰ ਦੀ ਗੋਡੀ ਲਵਾਈ ਹੈ, ਦੁਬਾਰੇ ਫੇਰ ਗੋਡੀ ਲਵਾਉਣੀ ਹੈ। ਮੇਰਾ ਕਹਿਣ ਦਾ ਮਤਲਬ ਆ, ਜਿਹੜਾ ਸਾਡਾ ਇਕੱਠ ਸਿਰਫ ਇੱਕ ਹਫ਼ਤੇ ਦਾ ਅਲਟੀਮੇਟਮ ਦੇ ਕੇ ਇਕੱਠ ਕੀਤਾ। ਮੋਗੇ ਦੇ ਵਿੱਚ ਵੱਡੀ ਰੈਲੀ ਕਰ ਰਹੇ ਹਾਂ। ਹਰਿਆਣੇ ਵਾਲਿਆਂ ਨੂੰ ਬੇਨਤੀ ਕਰਕੇ ਜਾਂਦੇ ਹਾਂ, ਲੀਡਰਾਂ ਨੂੰ ਬੇਨਤੀ ਕਰਕੇ ਜਾਂਦੇ ਹਾਂ, ਉੱਥੇ ਆਇਓ। ਤੇ ਭਰਾਵੋ, ਦੁਖਦਾਈ ਘਟਨਾ, ਦੋ ਐਕਸੀਡੈਂਟ ਹੋਏ ਨੇ, ਘੱਟੋ ਘੱਟੋ ਘੱਟ ਮੇਰਾ ਖਿਆਲ ਹੈ ਚਾਰ ਪੰਜ ਸਾਡੇ ਵਰਕਰ ਆਗੂ ਕਹਿ ਦਈਏ ਸ਼ਹੀਦ ਹੋਏ ਨੇ। ਮੈਂ ਆਪਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਰੁਲਦੂ ਸਿੰਘ ਜੀ ਮਾਨਸਾ। ਹੁਣ ਬੇਨਤੀ ਹੈ ਸਰਦਾਰ ਜੋਗਿੰਦਰ ਸਿੰਘ ਜੀ ਉਗਰਾਹਾਂ, ਬੀਕੇ ਜੀ ਬੀਕੇਯੂ ਉਗਰਾਹਾਂ, ਏਕਤਾ ਉਗਰਾਹਾਂ।
आज की महापंचायत में आज की महापंचायत में एस के एम की तरफ से लिखा हुए प्रोग्राम के मुताबिक आज हरियाणा में टोहाना में कर रहे हैं। हमारे लिए सवाल यह है कि हम खेती की रह रही मांगों के ऊपर लगातार संघर्ष कर रहे हैं लंबे समय से, लेकिन जब हम संघर्ष कर रहे हैं ये कि दिल्ली मोर्चे के बीच में रह रही मांगों को लागू करो और इन मांगों को लेकर कुछ साथी खनौरी और शंभू में लड़ाई लड़ रहे हैं कि दिल्ली मोर्चे की मांगे लागू करो। छब्बीस नवंबर को ऑल इंडिया संयुक्त मोर्चा का एक बहुत एक बड़ा एक्शन हुआ है इन मांगों को लागू कराने के लिए, लेकिन एक करते हुए केंद्र सरकार ने बहुत चालाकी के साथ पच्चीस नवंबर को एक ड्राफ्ट स्टेटों को भेज दिया, जिसमें लिखा है कि ए पी एम सी एक्ट में सुधार करो। इसका मतलब है कोल्ड स्टोर और शैलो गोदामों को मंडी यार्ड शो करो, मार्केट फीस को कट के एक परसेंट कर दो, और जो जनतक वंड प्रणाली की स्कीम है जिसको मोदी बोल रहा था दो हज़ार पच्चीस तक लागू रहेगी, सतारह लाख करोड़ रुपया इसके ऊपर लगता है पैसा, लेकिन उसके लिए बोल दिया कि मजदूरों को हम जनतक वंड प्रणाली की जगह पर नगद पैसा देंगे। और वही कंट्रैक्ट फार्मिंग वाली बात, जब इसका पूरी तरह लेखा जोखा किया तो काले कानूनों के हू हू वो काले कानून दो हज़ार इक्कीस वाले वो सेम के ऐसे ही ऐसे लागू हो रहे हैं। प्राइवेट मंडियां सरकारी मंडियां को खा जाएंगी। ठीक उसी तरह जैसे दुनिया में Amazon company, Walmart company, Flipkart company, D Mart company, बढ़िया कंपनियां ने दुनिया के प्रचुर क्षेत्र को तबाह कर दिया, जैसे बड़ी सनतों ने छोटी सनतों को तबाह कर दिया। विश्व की नई आर्थिक नीतियां, संसार बैंक की पॉलिसियां और कमांडरी मुद्रा कोष के दबाव के ऊपर भारत सरकार के लिए हुए फैसले किसानों मजदूरों के चूल्हे को खत्म कर रहे हैं, किसानों मजदूरों को रोटी को खत्म कर रहे हैं। बड़ी लड़ाई हमारे सिर पर आ रही है। बहुत सारे साथी बोलते हैं कि अभी इंकलाब का आगे क्या अभी आप दिल्ली में मोर्चा ऐसा शुरू करेंगे जैसा तीन कानूनों में शुरू किया था। ये कोई बच्चों का खेल नहीं है कि हर मोर्चे को आप दिल्ली का रूप दे देंगे। दिल्ली के मोर्चे के लिए तीस साल तैयारी के लिए लगे हैं। तीस साल की तैयारी के बाद लोगों को जो बातें हमने बोली वो लोगों ने हंडाई। हमने बोला था कि बिजली चली जाएगी प्राइवेटों के पास, विद्या प्राइवेट के पास जाएगी, सेहत सेवाएं भी जाएगी प्राइवेट के पास। ये जो नीतियां आ रही हैं उन्नीस सौ इक्यानवे वाली नई आर्थिक नीतियां, ये कारपोरेट के पास चली जाएगी, ये सारा पब्लिक सेक्टर उनके हाथों में चला जाएगा, उनके मुनाफे में कटौती होगी और हमारे रोजगार में कटौती होगी। इसी तरह उनको ये पता चला कि हमारी जमीन हमारे दस्तखत के बगैर कोई नहीं खो सकता। जब हमने दिखाया कि छन्ना में, कि नंदीग्राम में एक जगह पर ये लोगों की जमीन के ऊपर मालिक से पूछा भी नहीं गया और जमीनें चली गई। जब हम बोलते थे पानी बोतलों में आपको मूल मिलेगा, वो भी आप लोगों ने देखा और फिर समझाया कि जैसे ये पब्लिक सेक्टर निजी हाथों में चला गया, आपका अनाज का भंडार भी सरकारी कारपोरेट के हाथों में जा रहा है, आप तैयार होंगे इसके लिए। तब लोग उठे थे भाई, उनके समझ में आई कि आड़तीये भी नहीं रहेंगे, मार्केट कमेटी भी नहीं रहेगी, ट्रक यूनियन भी नहीं रहेगा। आज छोटा जो जनत आप प्रचुर क्षेत्र का व्यापार है ये भी नहीं रहेगा, ये सारे खत्म हो जाएंगे, अनाज के ऊपर कारपोरेट का कब्जा हो जाएगा। इसके लिए भी हमें तकरीबन पंजाब के अंदर नौ महीने तक आंदोलन करना पड़ा। तब पंजाब के लोग खड़े हुए और हरियाणा में बात लेकर आए, हरियाणा खड़ा हुआ। दिल्ली आंदोलन कोई एक दिन में नहीं बन गया, दिल्ली आंदोलन की तैयारी के लिए समय लगा है। ऐसी वेव बनाने के लिए, ऐसी मूवमेंट बनाने के लिए लोगों में जाना पड़ता है। अगर ये कानूनों की लड़ाई, इस ड्राफ्ट की लड़ाई को भी लड़ना है, बहुत लोगों को नहीं समझ में आ रहा कि ड्राफ्ट क्या है। जब आप लेकर जाएंगे लोगों में बात, ये बड़ी बात एम एस पी से कहीं बड़ी बात है। जब सरकारी मंडी ना रही तो एम एस पी किसकी होगी, खरीद गारंटी किसकी होगी, अनाज के ऊपर कब्जा किसका होगा, और जमीनें भी, उपजाऊ जमीनें भी उनके कब्जे में चली जाएंगी। इसलिए लड़ाई बड़ी है। जहां तक सवाल है, दो पंचायत हो रही है, बड़ी आपत्ति की बात प्रेस वालों को लग रही है। एक पंचायत जहां हो रही है, एक पंचायत वहां हो रही है। दिल्ली में मोर्चे के अंदर पांच स्टेजें लगी हुई थी भाई, उस समय क्यों नहीं आपने सवाल किया कि दो स्टेजें, पांच स्टेजें लगी हुई है, अरे पांच स्टेजें लगकर भी जीत कर आए हैं, अलग अलग विचार होते भी जीत कर आए हैं। अलग विचार होना कोई आपत्ति की बात नहीं है, अलग स्टेज लगाना भी कोई आपत्ति की बात नहीं है। शर्त सिर्फ एक है कि हमारा निशाना स्टेट होना चाहिए। हमें मुद्दों के पर साझी वार्ता करने के लिए हमें एकजुट होना चाहिए। और दुश्मन हमारा कारपोरेट है, उस दुश्मन के साथ हम सिर जोड़ के लड़ने का अगर प्रयास करते हैं तो हम जीतेंगे। साथियों, मुझे अफसोस है साथियों कि हमने हमारे चार साथी जो शहीद हुए हैं, हमें उनको जाना उनके परिवारों को मिलने के लिए, और जो साथी जख्मी हुए हैं बरनाला में, उनका पता सता लेने के लिए हमें बार बार प्रेशर बढ़ रहा है। ਮੇਰਾ ਨਿਵੇਦਨ ਹੈ, ਤੁਸੀਂ ਨੇ ਸਮਝਣਾ ਨਹੀਂ ਸਾਥੀਓ, ਮੈਂ ਹੁਣ ਤੁਹਾਨੂੰ ਪੰਜਾਬੀ ਚ ਦੱਸਦਾ। ਜਿਹੜਾ ਸਾਡਾ ਕੇਡਰ ਹਿੱਸਾ ਇੱਥੇ ਬੈਠਾ ਪੰਡਾਲ ਦੇ ਵਿੱਚ, ਜਦੋਂ ਮੈਂ ਬੋਲ ਕੇ ਹਟਦਾ ਅਕਸਰ ਤੁਸੀਂ ਉੱਠ ਜਾਂਦੇ ਹੋ ਵੀ ਸਾਡਾ ਪ੍ਰਧਾਨ ਤਾਂ ਬੋਲ ਗਿਆ, ਹੁਣ ਕਾਹਦੇ ਵਾਸਤੇ ਬੈਠਣਾ। ਤੁਸੀਂ ਇਸ ਤਰ੍ਹਾਂ ਨਾ ਕਰਿਓ, ਤੁਸੀਂ ਉੱਠਿਓ ਨਾ। ਜੇ ਤੁਸੀਂ ਉੱਠ ਗਏ ਨਾ ਮਿੱਤਰੋ, ਤਾਂ ਆਉਂਦੀ ਮੀਟਿੰਗ ਵਿੱਚ ਮੇਰੇ ਛਿੱਤਰ ਪੈਣਗੇ ਤੇ ਮੈਨੂੰ ਇਹ ਖੜਾ ਕਰਨਗੇ। ਇਸ ਕਰਕੇ ਖੜੇ ਨਾ ਹੋਇਓ। ਧੰਨਵਾਦ।